ਛਿਆਲੀ ਦਿਨ ਦੇ ਵਿੱਚ ਜਿਹੇ ਜੀ ਉਹਨਾਂ ਦੀ ਹਾਲਾਤ ਨੇ, ਜਿਹੇ ਜਿਹੀ ਉਹਨਾਂ ਦੀ ਸਿਹਤ ਨੇ, ਉਹ ਸਾਹਮਣੇ ਦਿਸ ਹੀ ਰਿਹਾ। ਤਾਂ ਜਿਹੜੇ ਮੋਰਚੇ ਵੱਲੋਂ ਮੇਰੇ ਨਾਲ ਇਸ ਵਕਤ ਆਗੂ ਬੈਠੇ ਨੇ, ਇੱਧਰ ਸੁਖਜੀਤ ਜੀ ਨੇ, ਉਹ ਸਾਡੇ ਫੋਰਮ ਦੇ ਆਗੂ ਨੇ, ਰਾਜੇਵਾਲ ਸਾਹਿਬ, ਇੱਧਰ ਉਗਰਾਹਾਂ ਸਾਹਿਬ ਬੈਠੇ ਨੇ, ਕ੍ਰਿਸ਼ਨਾ ਕ੍ਰਿਸ਼ਨਾ, ਬਾਕੀ ਸਾਰੀ ਜਿਹੜੀ ਛੇ ਮੈਂਬਰੀ ਕਮੇਟੀ ਹੈ ਉਹ ਇੱਥੇ ਅੱਜ ਆਪਣੇ ਮੋਰਚੇ 'ਚ ਆਈ ਹੈ। ਸਭ ਤੋਂ ਪਹਿਲਾਂ ਅਸੀਂ ਦੋਨੇ ਫੋਰਮਾਂ ਵੱਲੋਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਕ ਆਸ ਵੀ ਕਰਾਂਗੇ ਇਹਨਾਂ ਤੋਂ ਇਸ ਮੋਰਚੇ ਦੀ ਜਿੱਤ ਵੱਲ ਨੂੰ ਸਪੋਰਟ ਦੀ ਅਪੀਲ ਵੀ ਕੀਤੀ ਹੈ। ਤੇ ਤੇ ਸਾਨੂੰ ਯਕੀਨ ਹੈ ਕਿ ਆਪਦੀ ਮੀਟਿੰਗ ਕਰਕੇ ਇਸ ਗੱਲ ਤੇ ਲਾਜ਼ਮੀ ਵਿਚਾਰਨਗੇ ਜੋ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਸਵਾਮੀਨਾਥਨ ਦੀ ਰਿਪੋਰਟ ਨੂੰ ਜੋ ਬਾਰਾਂ ਮੰਗਾਂ ਤੇ ਆਪਣੀ ਸਹਿਮਤੀ ਸਾਡੇ ਦੋਨੇ ਫੋਰਮਾਂ ਦੀ, ਇਹਨਾਂ ਤੋਂ ਵੀ ਜਿਹੜੀ ਆਸ ਹੈ ਜਿਹੜੇ ਅੱਜ ਆਏ ਨੇ ਕਿ ਮੋਰਚੇ ਦੀ ਸਪੋਰਟ ਕਿਸ ਤਰ੍ਹਾਂ ਦੇਣੀ ਹੈ, ਕਿਵੇਂ ਦੇਣੀ ਹੈ, ਆਸ ਹੈ ਸਾਡੇ ਦੋਨੇ ਫੋਰਮਾਂ ਨੂੰ ਕਿ ਇਸ ਤੇ ਲਾਜ਼ਮੀ ਦੋ ਸ਼ਬਦ ਜਿਹੜੇ ਆਪਣੇ ਰਾਜੇਵਾਲ ਸਾਹਿਬ ਬੋਲਣਗੇ। ਤਾਂ ਇਹਨਾਂ ਦਾ ਇੱਥੇ ਆਇਆਂ ਦਾ ਮੈਂ ਫੇਰ ਦੋਨੇ ਫੋਰਮਾਂ ਵੱਲੋਂ ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਪੱਤਰ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਤਾਂ ਧੰਨਵਾਦ ਇੱਥੇ ਮੋਰਚਾ ਲੜ ਰਹੀਆਂ ਸਾਰੀਆਂ ਧਿਰਾਂ ਦਾ। ਅੱਜ ਸਾਰੇ ਦੇਸ਼ ਨੂੰ, ਖਾਸ ਤੌਰ ਤੇ ਪੰਜਾਬ ਨੂੰ, ਸਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ। ਏਡਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ, ਹਰ ਪੰਜਾਬੀ ਉਹਨਾਂ ਦੇ ਇੱਕ ਇੱਕ ਸਾਹ ਨਾਲ ਜੁੜਿਆ ਹੋਇਆ। ਅਸੀਂ ਕੱਲ ਮੋਗਾ ਰੈਲੀ ਵਿੱਚ ਲੱਖਾਂ ਦੇ ਇਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਹਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆ, ਵਖਰੇਵੇਂ, ਰੋਸੇ ਉਹ ਸਭ ਇੱਕ ਪਾਸੇ, ਅੱਜ ਸਥਿਤੀ ਉਹਨਾਂ ਨੂੰ ਗੱਲ ਉਹਨਾਂ ਦੀ ਗੱਲ ਕਰਨ ਦੀ ਨਹੀਂ। ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਵੀ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ 'ਚ ਜਿੱਤ ਪ੍ਰਾਪਤ ਕਰੀਏ। ਤੇ ਵਾਹਿਗੁਰੂ ਮਿਹਰ ਕਰੂ, ਅਸੀਂ ਸਾਰੀਆਂ ਜਿਹੜੀਆਂ ਮੋਡੈਲਿਟੀਜ਼ ਨੇ ਉਹ ਹੁਣ ਤੈਅ ਕਰਨ ਵਾਸਤੇ ਛੇਤੀ ਮੀਟਿੰਗ ਇੱਕ ਦੋ ਦਿਨਾਂ ਵਿੱਚ ਕਰਾਂਗੇ ਔਰ ਕਰਕੇ ਸਾਰੇ ਪੰਦਰਾਂ ਤਾਰੀਖ ਦੀ ਮੀਟਿੰਗ ਰੱਖੀ ਹੈ, ਪੰਦਰਾਂ ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ ਸਾਰੀਆਂ ਹੀ ਧਿਰਾਂ ਜਿਹੜੀਆਂ ਦਿੱਲੀ ਇਕੱਠੀਆਂ ਸੀ ਉਹ ਸਾਰੀਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੇ ਜਿੱਤ ਪ੍ਰਾਪਤ ਕਰਾਂਗੇ। ਵਾਹਿਗੁਰੂ ਮਿਹਰ ਕਰੂ। ਅਰਦਾਸ ਹੈ ਉਹਦੇ ਚਰਨਾਂ ਵਿੱਚ ਸਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਉਹ ਚੰਗੀ ਸਿਹਤ ਬਖਸ਼ੇ, ਸਿਹਤਯਾਬ ਕਰੇ। ਸਾਰਿਆਂ ਦਾ ਫੇਰ ਧੰਨਵਾਦ ਔਰ ਸਾਨੂੰ ਜਿੰਨਾ ਸਤਿਕਾਰ ਇੱਥੇ ਆਉਣ ਤੇ ਸਾਡੇ ਇਹਨਾਂ ਸਾਥੀਆਂ ਨੇ ਦਿੱਤਾ ਹੈ, ਉਹਦੇ ਲਈ ਖਾਸ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰੈਸ ਵਾਲੇ ਸਾਥੀਓ, ਅਸੀਂ ਪਹਿਲਾਂ ਇਸ ਮੋਰਚੇ 'ਚ ਜਦੋਂ ਆਏ ਆ, ਡੱਲੇਵਾਲ ਸਾਹਿਬ ਦੀ ਪੰਤਾਲੀਵੇਂ ਦਿਨ 'ਚ ਉਹਨਾਂ ਦੀ ਮਰਨ ਵਰਤ ਦੀ ਦਾ ਦਿਨ ਸਮਾਂ ਚਲਾ ਗਿਆ। ਉਹਨਾਂ ਦੀ ਸਿਹਤ ਜਿਹੜੀ ਇਸ ਵੇਲੇ ਬਹੁਤ ਨਾਜ਼ੁਕ ਹਾਲਤ 'ਚ, ਅਸੀਂ ਉਹਨਾਂ ਨੂੰ ਮਿਲ ਕੇ ਆਏ ਆ, ਪਰ ਜਿਹੜਾ ਸਾਨੂੰ ਉਹਨਾਂ ਦੇ ਮਿਲਣ ਦਾ ਤਰੀਕਾਕਾਰ ਲੱਗਿਆ, ਉਹ ਰਾਤਰੀ ਤੇ ਬਹੁਤ ਪੋਜ਼ੀਟਿਵ ਤੇ ਰੌਣਾ ਸਾਡੇ ਨਾਲ। ਦੂਜਾ, ਜਿਹੜਾ ਸਾਥੀਆਂ ਨੇ ਸਾਨੂੰ ਇੱਥੇ ਰਿਸੀਵ ਕਰਕੇ ਸਾਨੂੰ ਮਾਨ ਸਤਿਕਾਰ ਦਿੱਤਾ, ਸ਼ਲਾਘਾ ਜੀ। ਸਾਡੇ ਵਖਰੇਵੇਂ ਨੇ, ਇੱਕ ਥਾਂ ਰਹਿਣਗੇ। ਦੁਸ਼ਮਣ ਸਾਡਾ ਸਾਂਝਾ ਹੈ, ਮੰਗਾਂ ਸਾਡੀਆਂ ਸਾਂਝੀਆਂ। ਅਸੀਂ ਸਾਰੇ ਇਕੱਠੇ ਹੋ ਕੇ ਉਪਰਾਲਾ ਕਰੀਏ, ਜੇ ਇਕਜੁੱਟਤਾ ਬਣ ਸਕਦੀ ਹੈ, ਬਹੁਤ ਵਧੀਆ ਗੱਲ। ਜੇ ਇਕਜੁੱਟਤਾ ਜੇ ਦੂਰ ਪਈ ਹੈ, ਕੋਈ ਅੜਿੱਕੇ ਹੈ, ਤਾਂ ਆਪਾਂ ਇਕੱਠੇ ਹੋ ਕੇ ਸਾਥ ਸਟੇਟ ਤੇ ਸੱਟ ਮਾਰੀਏ। ਇਸ ਗੱਲ ਦਾ ਪਰਹੇਜ਼ ਰੱਖੀਏ ਕਿ ਕੋਈ ਆਗੂ ਦੂਜਾ ਆਗੂ, ਕੋਈ ਫੋਰਮ ਦੂਜੇ ਫੋਰਮ ਦੇ ਖਿਲਾਫ ਸਟੇਟਮੈਂਟ ਨਾ ਦੇਵੇ।